ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਅੱਜ ਮੈਂ ਤੁਹਾਨੂੰ ਜਿਹੜੇ ਪੰਜ ਤਰ੍ਹਾਂ ਦੇ ਮੁਰੱਬੇ ਹੁੰਦੇ ਨੇ, ਉਹਨਾਂ ਦਾ ਫਾਇਦਾ ਦੱਸਣ ਲੱਗੀ ਹਾਂ। ਇਹ ਖਾਸ ਕਰਕੇ ਔਰਤਾਂ ਦੇ ਲਈ ਬਹੁਤ ਜ਼ਿਆਦਾ ਫਾਇਦੇਮੰਦ ਹਨ। ਸਭ ਤੋਂ ਪਹਿਲਾਂ ਇਹ ਹੈਗਾ ਜੀ ਆਂਵਲੇ ਦਾ ਮੁਰੱਬਾ। ਇਹ ਖੂਨ ਦੀ ਕਮੀ, ਇਹ ਚਮੜੀ ਨੂੰ ਚਮਕਦਾਰ ਬਣਾਉਂਦਾ, ਵਾਲਾਂ ਦਾ ਝੜਨਾ ਰੋਕਦਾ, ਠੀਕ ਆ। ਇਹਦੇ ਨਾਲ ਆਪਣੀ ਪਾਚਨ ਸ਼ਕਤੀ ਬਹੁਤ ਵਧੀਆ ਬਣੀ ਰਹਿੰਦੀ ਆ। ਇਹ ਗਰਭ ਅਵਸਥਾ ਦੇ ਲਈ ਲੇਡੀਜ਼ ਲਈ ਬਹੁਤ ਹੀ ਜ਼ਿਆਦਾ ਬੈਨੀਫਿਟ ਹੈ। ਆਹ ਦੂਜਾ ਮੁਰੱਬਾ ਹੈਗਾ ਜੀ ਸੇਬ ਦਾ। ਜਿਵੇਂ ਹੁਣ ਆਪਾਂ ਅੱਜ ਕੱਲ੍ਹ ਲੇਡੀਜ਼ ਨੂੰ ਬਹੁਤ ਜ਼ਿਆਦਾ ਟੈਨਸ਼ਨ ਰਹਿੰਦੀ ਹੈ, ਤੀਹ ਤੋਂ ਉਮਰ ਤੋਂ ਬਾਅਦ ਵੈਸੇ ਵੀ ਆਪਣੇ ਸਰੀਰ ਦੀ ਬਣਾਵਟ ਸਭ ਕੁਛ ਚੇਂਜ ਹੋਣਾ ਸ਼ੁਰੂ ਹੋ ਜਾਂਦਾ, ਠੀਕ ਹੈ। ਇਹ ਜਿਹੜਾ ਸੇਬ ਦਾ ਮੁਰੱਬਾ, ਇਹ ਮਾਨਸਿਕ ਤਣਾਅ ਦੇ ਲਈ, ਦਿਲ ਨੂੰ ਬਹੁਤ ਹੀ ਜ਼ਿਆਦਾ ਪਾਵਰ ਦਿੰਦਾ, ਇਹਦੇ ਲਈ ਬੈਨੀਫਿਟ ਹੈ ਇਹ। ਤੀਜਾ ਦੇਖੋ ਜੀ, ਇਹ ਹੈਗਾ ਗਾਜਰ ਦਾ ਮੁਰੱਬਾ। ਇਹ ਆਪਣੀ ਅੱਖਾਂ ਦੀ ਰੌਸ਼ਨੀ, ਆਪਣੀ ਚਮੜੀ ਨੂੰ ਸਾਫ਼ ਕਰਦਾ, ਠੀਕ ਹੈ, ਆਇਰਨ ਦੀ ਕਮੀ ਨੂੰ ਵੀ ਦੂਰ ਕਰਦਾ। ਇਹ ਹੈਗਾ ਬਿਲ ਦਾ ਮੁਰੱਬਾ। ਬਿਲ ਤੁਹਾਨੂੰ ਪਤਾ ਹੀ ਆ, ਸਾਰਿਆਂ ਨੇ ਦੇਖੇ ਹੋਣਾ, ਆਪਾਂ ਕੱਚੇ ਦਾ ਦੇਖਦੇ, ਪੱਕੇ ਵੀ ਦੇਖਦੇ, ਇਹਦਾ ਮੁਰੱਬਾ ਵੀ ਹੁੰਦਾ, ਠੀਕ ਆ। ਜਿਹੜਾ ਬਿਲ ਦਾ ਮੁਰੱਬਾ, ਇਹ ਆਪਣੀ ਜਿਵੇਂ ਕਬਜ਼ ਬਹੁਤ ਜ਼ਿਆਦਾ ਹੋ ਜਾਂਦੀ ਹੈ, ਬਦਹਜ਼ਮੀ ਰਹਿੰਦੀ ਆ, ਠੀਕ ਆ, ਪੇਟ ਦੇ ਵਿੱਚ ਜਲਨ ਬਣੀ ਰਹਿੰਦੀ ਆ, ਠੀਕ ਆ, ਉਹਨੂੰ ਇਹ ਤਾਕਤਵਰ, ਲੀਵਰ ਨੂੰ ਬਹੁਤ ਸਟਰੋਂਗ ਬਣਾ ਦਿੰਦਾ। ਇਹ ਹੈਗਾ ਬਿਲ ਦਾ ਮੁਰੱਬਾ। ਅਤੇ ਪੰਜਵਾਂ ਦੇਖੋ ਜੀ, ਇਹ ਹੈਗਾ ਹਰੜ, ਜਿਹੜਾ ਕਿ ਇੱਕ ਤਰ੍ਹਾਂ ਦਾ ਡੀਟੌਕਸੀਫਾਇਰ ਦੇ ਤਰ੍ਹਾਂ ਕੰਮ ਕਰਦਾ। ਇਹ ਆਪਣੇ ਖੂਨ ਨੂੰ ਸਾਫ਼ ਕਰਦਾ, ਠੀਕ ਹੈ, ਫਿਲਟਰ ਕਰ ਦਿੰਦਾ ਚੰਗੀ ਤਰ੍ਹਾਂ, ਖੂਨ ਦੀ ਗੰਦਗੀ ਦੂਰ ਕਰਦਾ। ਵੈਸੇ ਇਹ ਸਾਰੇ ਮੁਰੱਬੇ ਲੇਡੀਜ਼ ਦੇ ਲਈ ਬਹੁਤ ਹੀ ਜ਼ਿਆਦਾ ਫਾਇਦੇਮੰਦ ਹਨ। ਸੋ ਇਹਨਾਂ ਨੂੰ ਸਾਰੇ ਪੰਜੇ ਮੁਰੱਬਿਆਂ ਨੂੰ ਇੱਕ ਮਰ ਇੱਕ ਚੰਗੀ ਤਰ੍ਹਾਂ ਪੇਸਟ ਤਿਆਰ ਕਰ ਲੈਣਾ ਸਾਰਿਆਂ ਨੂੰ ਇਕੱਠਾ ਕਰਕੇ। ਜਿਹੜੇ ਇਹਦੇ ਬੀ ਵਗੈਰਾ ਨੇ ਉਹ ਕੱਢ ਦੇਣੇ ਨੇ, ਠੀਕ ਆ। ਔਰ ਸਵੇਰੇ ਸ਼ਾਮ ਇੱਕ ਇੱਕ ਚਮਚਾ ਇਹਦਾ ਲੈਣਾ ਸ਼ੁਰੂ ਕਰੋ, ਦੇਖੋ ਕਿੰਨਾ ਵਧੀਆ ਰਿਜ਼ਲਟ ਆਉਂਦਾ। ਅਸੀਂ ਸਾਰੇ ਜਿਹੜੇ ਮੁਰੱਬੇ ਸੀਗੇ ਪੰਜ ਤਰ੍ਹਾਂ ਦੇ, ਉਹਨੂੰ ਮੈਸ਼ ਕਰਕੇ ਇਕੱਠਾ ਕਰ ਲਿਆ। ਇਹ ਸਾਰਾ ਮੁਰੱਬੇ ਜਿਹੜੇ ਹੁਣ ਇਕੱਠੇ ਹੋ ਗਏ ਨੇ। ਇਹਦੇ ਵਿੱਚ ਜਿਹੜੇ ਬੀ ਸੀ ਆਪਾਂ ਅਲੱਗ ਤੋਂ ਕੱਢ ਤੇ, ਇਹ ਆਪਾਂ ਖਾਣ ਦੇ ਵਿੱਚ ਵਰਤੋਂ ਨਹੀਂ ਕਰਨੀ ਹੈਗੀ। ਅਤੇ ਜਿਹੜੇ ਇਹ ਮਿਕਸ ਕੀਤੇ ਨੇ ਆਪਾਂ ਪੰਜ ਤਰ੍ਹਾਂ ਦੇ ਮੁਰੱਬੇ, ਇਹਨੂੰ ਆਪਾਂ ਸਵੇਰੇ ਸ਼ਾਮ ਦੁੱਧ ਦੇ ਨਾਲ ਲੈ ਸਕਦੇ ਹਾਂ, ਜਿਹਦੇ ਨਾਲ ਆਪਣੇ ਸਰੀਰ ਦੇ ਵਿੱਚ ਸਾਰਾ ਦਿਨ ਤਾਕਤ ਬਣੀ ਰਹਿੰਦੀ ਹੈ। ਠੀਕ ਹੈ ਜੀ, thank you ਜੀ।